ਤੁਹਾਡੇ ਮੰਨ ਲਓ ਕਿ ਤੁਹਾਡੇ ਕੇਤੂ ਪੰਜਵੇਂ ਬੈਠਾ ਹੈ, ਮੰਨ ਲਓ ਤੁਹਾਡੇ ਕੇਤੂ ਲਗਨ ਚ ਆਇਆ, ਤਾਂ ਕੇਤੂ ਜਦੋਂ ਲਗਨ ਚ ਆਉਂਦਾ ਉਦੋਂ ਮੁੰਡਾ ਹੀ ਹੁੰਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਪੰਜਾਬੀ ਜੀਵਨ ਚੈਨਲ ਨਾਲ। ਇਸ ਚੈਨਲ ਤੇ ਤੁਹਾਡਾ ਸਾਡੇ ਵੱਲੋਂ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਤੇ ਅਸੀਂ ਤੁਹਾਡੇ ਨਾਲ ਵਧੀਆ ਵਧੀਆ ਵਿਚਾਰਾਂ ਸਾਂਝੀਆਂ ਕਰਦੇ ਹਾਂ। ਇਸ ਚੈਨਲ ਤੇ ਤੁਸੀਂ ਪਿਛਲੀਆਂ ਵੀਡੀਓ ਵਿੱਚ ਜੱਸੀ ਮਾਨ ਬਾਰੇ ਗੱਲਬਾਤ ਸੁਣੀ ਹੈ ਤੇ ਅੱਜ ਫੇਰ ਉਸ ਤੋਂ ਅੱਗੇ ਗੱਲ ਕਰ ਰਹੇ ਹਾਂ। ਕੀ ਜੋਤਿਸ਼ ਇਹ ਤੈਅ ਕਰ ਸਕਦਾ ਹੈ ਕਿ ਮੁੰਡਾ ਹੋਵੇਗਾ ਜਾਂ ਕੁੜੀ?
ਕਰ ਸਕਦਾ। ਇਹ ਇੱਕ ਹੋਰ ਸਾਇੰਸ ਆ। ਸਾਇੰਸ ਮਤਲਬ ਇਹ ਕੁਦਰਤੀ ਤੌਰ ਤੇ ਜਦੋਂ ਕੇਤੂ ਹੈ ਤੁਹਾਡੇ, ਮੰਨ ਲਓ ਕਿ ਤੁਹਾਡੇ ਕੇਤੂ ਪੰਜਵੇਂ ਬੈਠਾ ਹੈ, ਮੰਨ ਲਓ ਤੁਹਾਡੇ ਕੇਤੂ ਲਗਨ ਚ ਆਇਆ, ਤਾਂ ਕੇਤੂ ਜਦੋਂ ਲਗਨ ਚ ਆਉਂਦਾ ਉਦੋਂ ਮੁੰਡਾ ਹੀ ਹੁੰਦਾ। ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕੇਤੂ ਲਗਨ ਚ, ਜਿਵੇਂ ਹੁਣ ਕਈ ਵਾਰੀ ਕਹਿ ਦਿੰਦੇ ਅਗਲੇ ਵੀ ਸਾਡੇ ਬੱਚਾ ਨਹੀਂ ਤਾਂ ਮੁੰਡਾ, ਤਾਂ ਉਹਨੂੰ ਕਹਿੰਦੇ ਕੇਤੂ ਲਗਨ ਚ ਆਉਣ ਵਾਲਾ 2 ਸਾਲ ਬਾਅਦ ਜਾਂ ਸਾਲ ਬਾਅਦ ਹੋ ਜਾਣਾ ਮੁੰਡਾ, ਕਿਉਂ ਟੈਨਸ਼ਨ ਕੀਤੀ, ਉਹ ਤਾਂ ਕੁਦਰਤ ਨੇ ਦੇ ਹੀ ਦੇਣਾ।
ਇਸ ਤੋਂ ਬਿਨਾਂ ਹੋਰ ਕੀ ਹੈ?
ਹੁਣ ਇੱਕ ਹੋਰ ਹੈ, ਜਿੱਦਾਂ ਹੁਣ ਜਵਾਰ ਭਾਟਾ ਆਉਂਦਾ ਹੈ, ਹੈਨਾ, ਪੂਰਨਮਾਸ਼ੀ ਨੂੰ ਪਾਣੀ ਕਮਲਾ ਤੇ ਹੈ ਨਹੀਂ ਹੈ, ਉਛਲਦਾ ਹੈ, ਹੈਨਾ। ਪਾਵਰ ਹੈ ਨਾ ਗ੍ਰਹਿਾਂ 'ਚ, ਇਹ ਪਾਵਰ ਹੀ ਸਾਡੀ ਬਾਡੀ 'ਚ ਚੇਂਜ ਕਰਦੀ ਹੈ। ਚਾਨਣ ਹਨੇਰ ਦਾ ਪਰਹੇਜ਼ ਹੁੰਦਾ ਇੱਕ, ਉਹਦੇ ਹਿਸਾਬ ਨਾਲ ਕੁਦਰਤ ਔਲਾਦ ਦਿੰਦੀ।
ਜਿਵੇਂ ਮੂਨ ਦੀ ਫੋਰਸ ਨਾਲ ਸਮੁੰਦਰ ਦੇ ਪਾਣੀ ਨੂੰ ਫਰਕ ਪੈਂਦਾ ਹੈ, ਉਵੇਂ ਸਾਡੇ ਸਰੀਰ ਵੀ ਅੰਦਰ ਵੀ ਹੁੰਦਾ ਹੈ।
ਬਿਲਕੁਲ। ਹੁਣ ਤੁਸੀਂ ਕਈ ਵਾਰੀ ਨੋਟ ਕੀਤਾ ਹੋਣਾ, ਹਨੇਰ ਪੱਖ ਦੇ ਵਿੱਚ ਕਈ ਲੋਕ ਜੀ ਮੇਰੇ ਨਾ 10 ਕੁ ਦਿਨ ਗੋਡੇ ਦੁਖਦੇ ਆ, ਉਸ ਤੋਂ ਬਾਅਦ ਮੈਂ ਠੀਕ ਹੋ ਜਾਂਦੀ ਆ, 10-15 ਦਿਨ ਮੇਰੇ ਐ ਹੁੰਦਾ, ਤੁਸੀਂ ਲੇਡੀਜ਼ ਤੋਂ ਸੁਣਿਆ ਹੋਣਾ। ਉਹ ਕੀ ਹੁੰਦਾ ਕਿ ਜਦੋਂ ਹਨੇਰ ਹੁੰਦਾ, ਜਦੋਂ ਚੰਦਰਮਾ ਦੀ ਆਪਣੀ ਅਸਤਿਤਵ ਹੈ ਹੀ ਨਹੀਂ ਅਸਮਾਨ 'ਚ, 15 ਦਿਨ ਕਈ ਲੋਕ ਬੜੀ ਟੈਨਸ਼ਨ ਰਹਿੰਦੀ ਮੈਨੂੰ 10 ਕੁ ਦਿਨ, ਹਨਾ, ਤੇ ਹੁਣ ਠੀਕ ਆ, ਫਿਰ ਮੈਨੂੰ 10 ਕੁ ਦਿਨ ਐਵੇਂ ਪਰੇਸ਼ਾਨੀ ਹੋ ਜਾਂਦੀ, ਕੰਮ ਕਾਰ ਠੀਕ ਹੁੰਦਾ। ਉਹ ਪਰੇਸ਼ਾਨੀ ਕਿਹਦੇ ਨਾਲ? ਚੰਦਰ ਸਾਡੇ ਮਨ ਦਾ ਕਾਰਕ ਹੈ ਨਾ, ਜਿਹੜਾ ਹੁਣ ਅਸਮਾਨ 'ਚ ਹਨੇਰਾ ਸ਼ਨੀ ਦਾ ਹੈ।
ਕੁਦਰਤ ਦੇ ਕਿੰਨੇ ਰੰਗ ਹਨ?
ਰੰਗ ਹੈ ਜੀ ਕੁਦਰਤ ਦੇ, ਕਾਲਾ ਤੇ ਚਿੱਟਾ, ਦਿਨ ਤੇ ਰਾਤ, ਹਨਾ, ਦੋਨਾਂ ਦੀ ਐਨਰਜੀ ਆਪਣੀ ਆਪਣੀ। ਜੇ ਆਪਾਂ ਕਹੀਏ ਸਿਰਫ ਚਾਨਣ ਦਾ ਮਹੱਤਵ ਹੈ, ਗਲਤ ਆ। ਹਨੇਰੇ ਦਾ ਆਪਣਾ ਮਹੱਤਵ ਹੈ, ਚੰਨ ਦਾ ਆਪਣਾ, ਹਨਾ। ਤਾਂ ਕੀ ਹੋਇਆ, ਰਾਤ ਦੇ ਗ੍ਰਹਿ ਆਪਣੇ ਮਾਇਨੇ ਰੱਖਦੇ ਆ, ਗ੍ਰਹਿ ਆਪਣੇ ਮਾਇਨੇ ਰੱਖਦੇ ਆ। ਹਰ ਇਨਸਾਨ ਕਿੱਥੇ ਕਿਹੜੇ ਗ੍ਰਹਿਾਂ ਦੀ ਐਨਰਜੀ 'ਚ ਪੈਦਾ ਹੋਇਆ ਮਾਇਨੇ ਰੱਖਦਾ। ਜਿਹੜਾ ਤਾਂ ਦਿਨ ਦੇ ਗ੍ਰਹਿਾਂ ਦੇ ਮਿੱਤਰ ਗ੍ਰਹਿਾਂ 'ਚ ਪੈਦਾ ਹੋਊਗਾ, ਉਹਨੂੰ ਉਹਦੀ ਸਰਕਾਰ ਦੇ ਗੁਣ ਮੰਨਣੇ ਹੀ ਪੈਣਗੇ, ਉਸ ਮੁਤਾਬਕ ਚੱਲਣਾ ਪਊਗਾ। ਰਾਤ ਦੇ ਗ੍ਰਹਿਾਂ ਮੁਤਾਬਕ ਮੰਨ ਲਓ ਸ਼ਨੀ, ਬੁੱਧ, ਸ਼ੁੱਕਰ ਦੇ ਐਨਰਜੀ 'ਚ ਪੈਦਾ ਹੋਇਆ, ਉਹਨੂੰ ਉਸ ਮੁਤਾਬਕ ਚੱਲਣਾ ਪਊਗਾ। ਹਰ ਕਿਸੇ ਦੀ ਸੋਚ ਪਰਮਾਤਮਾ ਇਹਨਾਂ ਗ੍ਰਹਿਾਂ ਮੁਤਾਬਕ ਹੀ ਬਣਾਉਂਦਾ।
ਹੁਣ ਜੇ ਕਿਸੇ ਨੂੰ ਗੁੱਸਾ ਆਉਂਦਾ ਹੈ, ਜ਼ਿਆਦਾ ਚੜ੍ਹਦਾ ਹੈ,
ਉਹਦਾ ਕੀ ਕਸੂਰ ਹੈ? ਜੇ ਉਹਦੇ ਸੂਰਜ ਹੀ ਲਗਨ 'ਚ ਹੈ, ਮੰਗਲ ਹੀ ਲਗਨ 'ਚ ਹੈ, ਅਗਲਾ ਤੇ ਗੁੱਸਾ ਕਰੂਗਾ ਹੀ ਭਾਈ। ਤੇ ਉਹਨੂੰ ਕੌਣ ਚਾਹੁੰਦਾ ਵੀ ਮੈਨੂੰ ਗੁੱਸਾ ਆਈ ਜਾਵੇ, ਹਨਾ? ਅਗਲਾ ਗੱਲ ਗੱਲ ਤੇ, ਇਹ ਗੱਲ ਗੱਲ ਤੇ ਖਿੱਚ ਜਾਂਦਾ। ਹੁਣ ਜਿਹਦਾ ਸ਼ਨੀ ਲਗਨ ਚ ਹੋਵੇ, ਉਹ ਗੱਲ ਗੱਲ ਤੇ ਖਿੱਚ ਜੂਗਾ। ਉਹ ਕਹੂਗਾ ਕਿ ਇਹ ਬੋਲੀ ਕੁਝ ਹੋਰ ਜਾਂਦੇ ਆ ਮੈਨੂੰ ਤੇ ਇਹਦੀ ਅਗਲਾ ਸੱਪ ਹੈ, ਉਹਨੂੰ ਪਤਾ ਮੈਂ ਕਿੱਦਾਂ ਲੰਘਣਾ, ਪਰ ਸਾਹਮਣੇ ਵਾਲੇ ਉਹਨੂੰ ਸਲਾਹਾਂ ਦੇਈ ਜਾਣਗੇ, ਉਹ ਖਿੱਚੀ ਜਾਊਗਾ, ਬਸ ਕਰੋ, ਮੈਨੂੰ ਪਤਾ ਇਹ ਜੀ ਸੁਣਦਾ ਨਹੀਂ, ਇਹ ਖਿੱਚੀ ਜਾਂਦਾ। ਛੋਟੇ ਹੁੰਦੇ ਨਿਆਣੇ ਤੋਂ ਆਪਾਂ ਕਹਿੰਦੇ ਹਾਂ, ਉਹਦਾ ਨਹੀਂ ਜੀ ਕਸੂਰ।
ਜਿਵੇਂ ਇਸ ਸਾਲ ਵਿੱਚ ਬਹੁਤ ਰੌਲਾ ਪਿਆ ਸੀ ਕਿ ਸ਼ਨੀ ਦੀ ਸਾੜ ਸਤੀ ਹੈ, ਇਹ ਕੀ ਰੌਲਾ ਸੀ?
ਸਾੜ ਸਤੀ ਤਾਂ ਹਰ ਸਾਲ ਹੀ ਹੁੰਦੀ ਹੈ ਜਿਹੜੀ ਰਾਸ਼ੀ 'ਚ ਜਾਂਦੀ ਆ। ਜਿਵੇਂ ਹੁਣ ਮੀਨ ਰਾਸ਼ੀ 'ਚ ਸ਼ਨੀ ਚਲਾ ਗਿਆ, ਤਾਂ ਜਿਹੜੀ ਰਾਸ਼ੀ 'ਚ ਜਾਊਗਾ, ਜੇ ਉੱਥੇ ਚੰਦਰ ਹੋਊਗਾ ਜਿਨ੍ਹਾਂ ਦੇ ਵੀ, ਤਾਂ ਮੀਨ ਰਾਸ਼ੀ 'ਚ ਸਾੜ ਸਤੀ ਹੋ ਗਈ ਅਗਲੀ ਵਾਰ 2.5 ਸਾਲ।
ਉਹ ਨੁਕਸਾਨ ਕਰਦੀ ਹੈ?
ਕਿਉਂ ਨੁਕਸਾਨ ਕਰੂਗੀ? ਤੁਸੀਂ ਸੱਪ ਦੀ ਪੂੰਛ ਤੇ ਪੈਰ ਨਹੀਂ ਧਰੋਗੇ, ਕਿਉਂ ਨੁਕਸਾਨ ਕਰੂਗੀ?
ਇਸ ਤੋਂ ਅੱਗੇ ਤੁਸੀਂ ਅਗਲੀ ਵੀਡੀਓ ਵਿੱਚ ਦੇਖ ਸਕਦੇ ਹੋ। ਅੱਗੇ ਜਾਣਨ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ। ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਨੂੰ ਵੀ ਜ਼ਰੂਰ ਔਨ ਕਰਨਾ। ਧੰਨਵਾਦ ਜੀ।